ਮੇਰਾ ਹਾਸਾ ਨਹੀਂ ਰੁਕਦਾ ਉਸ ਵੇਲੇ ਜਦੋਂ ਬੀਜੇਪੀ ਦੇ ਕਈ ਮੰਤਰੀ ਤੇ ਕਈ ਹੋਰ ਨੇਤਾ ਇਹ ਗੱਲ ਕਹਿੰਦੇ ਆ ਕਿ ਮਿਲ ਬੈਠ ਕੇ ਸਾਰੇ ਮਸਲੇ ਹੱਲ ਹੋ ਜਾਂਦੇ ਆ, ਕਿਸਾਨ ਜੇਕਰ ਚਾਹਣ ਤਾਂ ਟੇਬਲ ਟਾਕ ਹੋ ਸਕਦੀ ਆ, ਕਿਸਾਨ ਚਾਹੁੰਦੇ ਨਹੀਂ ਆ। ਤਾਂ ਮੇਰਾ ਉਹਨਾਂ ਨੂੰ ਇੱਕੋ ਸਵਾਲ ਆ ਵੀ ਭਾਈ ਕਿਸਾਨਾਂ ਨੇ ਕਦੋਂ ਇਹ ਗੱਲ ਕਹੀ ਕਿ ਅਸੀਂ ਟੇਬਲ ਟਾਕ ਨਹੀਂ ਕਰਨੀ? ਕਦੋਂ ਕਿਸਾਨਾਂ ਨੇ ਇਹ ਗੱਲ ਕਹੀ ਕਿ ਅਸੀਂ ਗੱਲਬਾਤ ਦੇ ਰਾਹੀਂ ਰਾਹ ਨਹੀਂ ਕੱਢਣਾ ਚਾਹੁੰਦੇ, ਹੱਲ ਨਹੀਂ ਕੱਢਣਾ ਚਾਹੁੰਦੇ? ਤੁਸੀਂ ਕਦੋਂ ਕੋਸ਼ਿਸ਼ਾਂ ਕੀਤੀਆਂ ਵੀ ਭਾਈ ਇੰਨੀ ਤਰੀਕ ਨੂੰ ਇੰਨਾ ਮੰਤਰੀਆਂ ਦੇ ਨਾਲ ਇੰਨੇ ਵੱਜ ਕੇ ਇੰਨੇ ਮਿੰਟ ਤੇ ਫਲਾਣੀ ਥਾਂ ਦੇ ਉੱਤੇ ਤੁਹਾਡੀ ਮੀਟਿੰਗ ਆ, ਤੇ ਕਿਸਾਨ ਉੱਥੇ ਨਹੀਂ ਗਏ ਤੇ ਉਹ ਜਾਣਬੁੱਝ ਕੇ ਉੱਠ ਕੇ ਆ ਗਏ? ਤੇ ਫਿਰ ਲੋਕਾਂ ਦੀ ਕਚਹਿਰੀ ਦੇ ਵਿੱਚ ਇਹ ਗੱਲ ਰੱਖਣੀ ਚਾਹੀਦੀ ਹੈ। ਕਿਸਾਨ ਤਾਂ ਇਹ ਗੱਲ ਕਹਿੰਦੇ ਵੀ ਵੀਡੀਓਗ੍ਰਾਫੀ ਹੋਊਗੀ, ਕੇਂਦਰ ਦੇ ਮੰਤਰੀ ਵੀ ਆਪਣੀ ਗੱਲ ਰੱਖਣ, ਅਸੀਂ ਵੀ ਆਪਣੀ ਗੱਲ ਰੱਖਾਂਗੇ। ਅੱਧੇ ਚੈਨਲ ਇਹ ਆਪਣੇ ਲੈ ਆਉਣ ਜਿਹੜੇ ਕਿ ਨੀਤੀ ਤੇ ਨੀਤਾਂ ਦੇ ਮੁਤਾਬਕ ਸਰਕਾਰ ਦਾ ਪੱਖ ਪੂਰਦੇ ਆ, ਤੇ ਅੱਧੇ ਜਿਹੜੇ ਨਿਰਪੱਖ ਚੈਨਲ ਹੋਣਗੇ। ਤੇ ਫਿਰ ਭਾਈ ਕੇਂਦਰ ਦੀ ਸਰਕਾਰ ਜਾਂ ਸੂਬੇ ਦੀ ਸਰਕਾਰ ਇਹਦੇ ਉੱਤੇ ਅਮਲ ਕਿਉਂ ਨਹੀਂ ਕਰਦੀ? ਡੱਲੇਵਾਲ ਸਾਹਿਬ ਜਿਹੜੇ, ਜਗਜੀਤ ਸਿੰਘ ਡੱਲੇਵਾਲ, ਉਹ ਇਸ ਵੇਲੇ ਮਰਨ ਵਰਤ ਦੇ ਉੱਤੇ ਆ ਤੇ 8 ਕਿਲੋ ਉਹਨਾਂ ਦਾ ਭਾਰ ਘਟ ਗਿਆ। ਉਹਨਾਂ ਦੀ ਭੈਣ ਨੇ ਜਿਹੜੇ ਸਤਿਕਾਰਯੋਗ ਭੈਣ ਜੀ ਲੰਘੇ ਕੱਲ ਖਨੌਰੀ ਬਾਰਡਰ ਦੇ ਉੱਤੇ ਪਹੁੰਚੇ, ਭੈਣ ਭਰਾ ਇੱਕ ਦੂਜੇ ਨੂੰ ਗਲ ਦੇ ਨਾਲ ਲੱਗ ਕੇ ਗਲਵੱਕੜੀ ਪਾ ਕੇ ਰੋਏ ਵੀ, ਮਿਲੇ ਵੀ। ਮੰਨ ਸਕਦੇ ਆਪਾਂ ਉਹਨਾਂ ਦੇ ਮਨ ਦੇ ਵਿੱਚ ਕੀ ਕੁਝ ਚੱਲਦਾ ਹੋਊਗਾ। ਹੁਣ ਕਈ ਲੋਕ ਇਹ ਵੀ ਗੱਲ ਕਹੀ ਜਾਂਦੇ, ਡੱਲੇਵਾਲ ਸਾਹਿਬ ਤਾਂ ਇਹਦੇ ਪਿੱਛੇ ਚੱਲਦੇ ਆ, ਡੱਲੇਵਾਲ ਸਾਹਿਬ ਤਾਂ ਇਹਦੇ ਮਗਰ ਲੱਗੇ ਹੋਏ ਆ, ਡੱਲੇਵਾਲ ਸਾਹਿਬ ਦੇ ਏਜੰਡੇ ਆ, ਡੱਲੇਵਾਲ ਸਾਹਿਬ ਫਲਾਣਿਆਂ ਦੇ ਭੇਜੇ ਹੋਏ ਆ। ਆਪਣੇ ਕੋਲੇ ਆਹ ਹੀ ਕੁਛ ਆ, ਜਿਹਨੇ ਕੁਝ ਨਹੀਂ ਕਰਨਾ, ਕੰਬਲ ਦੇ ਵਿੱਚ ਬੈਠਾ ਹੋਇਆ ਦੋ ਸ਼ਬਦ ਲਿਖੇ, ਇਹ ਗਦਾਰ ਹਨ, ਇਹ ਵਿਕੇ ਹਨ, ਇਹ ਫਲਾਣੇ ਹਨ। ਕਦੇ ਨਾ ਕਦੇ ਆਪਾਂ ਵੀ ਕੁਝ ਨਾ ਕੁਝ ਕਰੀਏ। ਲੋੜ ਸਮੇਂ ਦੀ ਇਹ ਆ, ਇਹ ਬਹੁਤ ਵੱਡੀ ਸਮੇਂ ਦੀ ਲੋੜ ਇਹ ਆ। ਡੱਲੇਵਾਲ ਸਾਹਿਬ ਤੇ ਹੋਰ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ, ਉਹਨਾਂ ਵਿੱਚ ਏਕੇ ਦੀ ਘਾਟ ਹੈ, ਬਿਲਕੁਲ ਸੱਚੀ ਗੱਲ ਆ। ਸਭ ਦੀ ਸੋਚ ਵੱਖੋ ਵੱਖਰੀ ਹੈ, ਬਿਲਕੁਲ ਸੱਚੀ ਗੱਲ ਆ। ਸਭ ਦੀਆਂ ਨੀਤੀਆਂ ਵੱਖੋ ਵੱਖਰੀਆਂ, ਇਹ ਗੱਲ ਸੱਚੀ ਆ। ਇਹਨਾਂ ਦਾ ਕਰੂਰਾ ਬਹੁਤਿਆਂ ਦਾ ਮੇਲ ਨਹੀਂ ਖਾਂਦਾ ਆਪਸ ਦੇ ਵਿੱਚ, ਸੱਚੀ ਗੱਲ ਆ। ਸਿਹਰੇ ਦੀ ਦੌੜ ਵੀ ਆ ਵੀ ਭਾਈ ਕ੍ਰੈਡਿਟ ਅਸੀਂ ਲਈਏ, ਕ੍ਰੈਡਿਟ ਅਸੀਂ ਲਈਏ। ਇਹਦੇ ਕਰਕੇ ਹੀ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀਆਂ, ਕਿਉਂਕਿ ਅਸੀਂ ਖਿੰਡੇ ਬਹੁਤ ਹੋਏ ਆ, ਖਿਲਰੇ ਬਹੁਤ ਹੋਏ ਆ। ਪਰ ਏਜੰਡਾ ਤਾਂ ਸਾਡਾ ਇੱਕੋ ਹੀ ਆ, ਖੇਤ, ਕਿਸਾਨ ਤੇ ਮਜ਼ਦੂਰ। ਉਹ ਭਾਵੇਂ ਡੱਲੇਵਾਲ ਸਾਹਿਬ ਦੇ ਕਹੇ ਤੇ ਮਸਲਾ ਹੱਲ ਹੋਵੇ, ਭਾਵੇਂ ਪੰਧੇਰ ਦੇ ਕਹੇ ਤੇ ਹੱਲ ਹੋਵੇ, ਭਾਵੇਂ ਰਾਜੇਵਾਲ ਸਾਹਿਬ ਦੇ ਕਹੇ ਤੇ ਹੋਵੇ ਤੇ ਭਾਵੇਂ ਉਗਰਾਹਾਂ ਸਾਹਿਬ ਦੇ ਕਹੇ ਤੇ, ਭਾਵੇਂ ਰੁਲਦੂ ਸਿੰਘ ਮਾਨਸਾ ਦੇ ਕਹੇ ਤੇ ਹੱਲ ਹੋਵੇ ਜਾਂ ਕਿਸੇ ਵੀ ਹੋਰ ਦੇ ਕਹੇ ਤੇ ਮਸਲਾ ਹੱਲ ਹੋਵੇ, ਗੱਲ ਤਾਂ ਮਸਲੇ ਦੀ ਆ ਨਾ। ਮੇਰੀ ਬੀਜੇਪੀ ਦੇ ਨੇਤਾਵਾਂ ਨੂੰ ਇੱਕ ਬੇਨਤੀ ਆ, ਤੁਸੀਂ ਵਾਰ-ਵਾਰ ਇਹ ਗੱਲ ਕਹਿੰਦੇ ਵੀ ਭਾਈ ਜਿਹੜੇ ਕਿਸਾਨ ਨੇ ਇਹ ਤਾਂ ਜੀ ਫਲਾਣਿਆਂ ਦੇ ਬਿਠਾਏ ਹੋਏ ਆ, ਇਹ ਤਾਂ ਜੀ ਬੀਜੇਪੀ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਆ, ਇਹ ਤਾਂ ਕਾਂਗਰਸ ਦੀ ਬੋਲੀ ਬੋਲਦੇ ਆ, ਤਾਂ ਫਲਾਣਾ ਇਹ ਕਰਦੇ ਆ। ਤੁਸੀਂ ਕਿਸਾਨਾਂ ਦੀਆਂ ਮੰਗਾਂ ਮੰਨੋ। ਜੇਕਰ ਉਹ ਫੇਰ ਵੀ ਸੜਕ ਤੇ ਬਹਿਣ ਤਾਂ ਦੁਨੀਆ ਭਰ ਦੇ ਲੋਕ ਇਹਨਾਂ ਨੂੰ ਲਾਹਣਤਾਂ ਪਾਉਣਗੇ ਵੀ ਭਾਈ ਹੁਣ ਹੋਰ ਤੁਹਾਨੂੰ ਕੀ ਚਾਹੀਦਾ, ਹੋਰ ਤੁਹਾਡੇ ਕਹੇ ਮੁਤਾਬਕ ਕੀ ਕਰ ਦੇਣ। 100% ਵੀ ਛੱਡੋ, ਤੁਸੀਂ 60% ਗੱਲਾਂ ਦੇ ਉੱਤੇ ਸਹਿਮਤੀ ਪ੍ਰਗਟਾਓ ਤੇ ਪ੍ਰੈਕਟੀਕਲ ਤੌਰ ਦੇ ਉੱਤੇ ਗੱਲਾਂ ਲਾਗੂ ਕਰ ਦਿਓ। ਇਹ ਨਹੀਂ ਉਠਾਉਣ ਦੀ ਖਾਤਰ ਕਹਿ ਦਿਓ ਵੀ ਭਾਈ ਕੋਈ ਗੱਲ ਨਹੀਂ ਕਰ ਦਿਆਂਗੇ ਤੇ ਉਹ ਘਰਾਂ ਨੂੰ ਆ ਗਏ, ਬਾਅਦ ਦੇ ਵਿੱਚ ਆਪਾਂ ਫੇਰ ਮੁੱਕਰ ਗਏ। ਤੁਸੀਂ ਗੱਲ ਨੂੰ ਪ੍ਰੈਕਟੀਕਲ ਤੌਰ ਤੇ ਲਾਗੂ ਕਰਕੇ ਦਿਖਾਓ। ਜੇਕਰ ਡੱਲੇਵਾਲ ਹੋਰੀਂ ਜਾਂ ਕੋਈ ਵੀ ਹੋਰ ਮਰਨ ਵਰਤ ਦੇ ਉੱਤੇ ਫੇਰ ਵੀ ਬੈਠੇ ਜਾਂ ਉੱਥੇ ਜਾ ਕੇ ਠਿੱਠ ਕਰੇ ਤਾਂ ਲੋਕ ਸਰਕਾਰ ਦੇ ਪੱਖ ਦੇ ਵਿੱਚ ਹੋਣਗੇ, ਕੱਲੀ ਕੱਲੀ ਵੋਟ ਬੀਜੇਪੀ ਨੂੰ ਪਊਗੀ ਵੀ ਯਾਰ ਕਿਸਾਨ ਤਾਂ ਡਰਾਮੇਬਾਜ਼ੀ ਕਰਦੇ ਆ। ਪਰ ਇਹ ਗੱਲ ਸੱਚੀ ਨਹੀਂ ਜਿਹੜੀ ਤੁਸੀਂ ਡਰਾਮੇਬਾਜ਼ੀ ਵਾਲੀ ਕਹਿੰਦੇ ਆ। ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਕੈਂਸਰ ਵੀ ਆ, ਉਹਨਾਂ ਨੂੰ ਸ਼ੂਗਰ ਦੀ ਸਮੱਸਿਆ ਵੀ ਆ। ਕਿਸੇ ਬੰਦੇ ਦਾ ਕੁਝ ਨਹੀਂ ਪਤਾ ਮੇਰਾ ਕਦੋਂ ਕੀ ਵਿਗੜ ਜਾਣਾ, ਆਪ ਜੀ ਦਾ ਕਦੋਂ ਕੀ ਵਿਗੜ ਜਾਣਾ, ਡੱਲੇਵਾਲ ਸਾਹਿਬ ਦਾ ਵੀ ਕੁਝ ਨਹੀਂ ਪਤਾ। ਪਰ ਮਸਲੇ ਤਾਂ ਯਾਰ ਕਿਸਾਨੀ ਦੇ ਆ, ਮਸਲੇ ਤਾਂ MSP ਦੇ ਆ, ਤੇ MSP ਸਰਕਾਰ ਦੇ ਦਿੰਦੀ ਹੈ। ਤੇ ਐਤਕੀ ਆਪਾਂ ਜਾਣਦੇ ਵੀ ਝੋਨੇ ਦੇ ਉੱਤੇ ਕੱਟ ਕਿਹੋ ਜਿਹਾ ਲੱਗਾ ਤੇ ਕਿਉਂ ਲੱਗਾ, ਆਪਾਂ ਇਹ ਵੀ ਜਾਣਦੇ ਆ। ਮਸਲਾ ਅਸਲ ਦੇ ਵਿੱਚ ਇਹ ਆ ਕਿ ਜਿਹੜੀ ਖਰੀਦ ਨੀਤੀ ਆ ਉਹਨੂੰ ਕਾਨੂੰਨੀ ਰੂਪ ਕਿਉਂ ਨਹੀਂ ਦਿੱਤਾ ਜਾ ਰਿਹਾ। ਮਸਲਾ ਇਹ ਆ ਕਿ ਪੰਜਾਬ ਦੇ ਕਿਸਾਨਾਂ ਦਾ ਕਰਜ਼ਾ ਕਿਉਂ ਨਹੀਂ ਮਾਫ ਹੋ ਰਿਹਾ। ਮਸਲਾ ਇਹ ਹੈ ਜੀ ਕਿ ਇਸ ਵੇਲੇ ਜੋ ਜੋ ਕੁਝ ਬੀਤੇ ਦੇ ਵਿੱਚ ਹੋਇਆ, ਜਿਹਦੇ ਕਰਕੇ ਕਿਸਾਨੀ ਮਰਨ ਕਿਨਾਰੇ ਪਹੁੰਚੀ ਆ, ਉਹਦੇ ਲਈ ਸਰਕਾਰਾਂ ਬਾਂਹ ਕਿਉਂ ਨਹੀਂ ਫੜਦੀਆਂ। ਕਿਸਾਨ ਫੁੱਟਬਾਲ ਆ, ਇਹ ਗੱਲ ਮੈਂ ਤੁਹਾਨੂੰ ਅੱਗੇ ਵੀ ਬੇਨਤੀ ਕਰਦਾ ਹੁੰਦਾ, ਅੱਜ ਵੀ। ਇਧਰੋਂ ਸੂਬੇ ਦੀ ਸਰਕਾਰ ਠੁੱਡ ਮਾਰਦੀ ਆ, ਕਿਸਾਨ ਕੇਂਦਰ ਦੇ ਪਾਲੇ 'ਚ। ਕੇਂਦਰ ਦੀ ਸਰਕਾਰ ਠੁੱਡ ਮਾਰਦੀ ਆ, ਕਿਸਾਨ ਸੂਬੇ ਦੇ ਪਾਲੇ 'ਚ। ਕਿਸਾਨ ਫੁੱਟਬਾਲ ਆ, ਕਿਸਾਨ ਸਾਡੀਆਂ ਸਰਕਾਰਾਂ ਲਈ, ਸਿਆਸੀ ਪਾਰਟੀਆਂ ਵਾਸਤੇ ਇੱਕ ਫੁੱਟਬਾਲ ਬਣ ਕੇ ਰਹਿ ਗਿਆ। ਰਵਨੀਤ ਸਿੰਘ ਬਿੱਟੂ ਆ ਜਿਹੜੇ, ਜਦੋਂ ਤਾਂ ਪਹਿਲਾਂ ਮੋਰਚਾ ਚੱਲਦਾ ਸੀ ਸ਼ੰਭੂ ਬਾਰਡਰ ਦੇ ਉੱਤੇ, ਸਿੰਘੂ ਬਾਰਡਰ ਦੇ ਉੱਤੇ ਤੇ ਉਧਰ ਟਿੱਕਰੀ ਬਾਰਡਰ ਦੇ ਉੱਤੇ, ਉਦੋਂ ਤੋਂ ਜਾਂਦੇ ਸੀਗੇ ਵੀ ਭਾਈ ਕਾਂਗਰਸ ਦਾ ਨੁਮਾਇੰਦਾ ਬਣ ਕੇ ਵੀ ਭਾਈ BJP ਦਾ ਧੱਕਾ। ਹੁਣ ਉਹ ਇਹ ਗੱਲ ਕਹਿੰਦੇ ਵੀ ਭਾਈ ਜਿਹੜੇ ਇਹ ਕਿਸਾਨ ਆ ਇਹ ਤਾਂ ਭਾਈ ਤਾਲਿਬਾਨੀ ਹੋ ਗਏ ਆ, ਅੱਜ ਕੱਲ੍ਹ ਉਹ ਆਹ ਗੱਲ ਕਰਦੇ ਆ। ਮਤਲਬ ਇਹ ਆ ਕਿ ਸਿਆਸੀ ਲੋਕ ਆ ਜਿਹੜੇ ਸਮੇਂ ਦੇ ਮੁਤਾਬਕ ਪਲਟੀ ਮਾਰ ਗਏ, ਪਰ ਕਿਸਾਨ ਕਿਵੇਂ ਪਲਟੀ ਮਾਰਨ ਤੇ ਪਲਟੀ ਮਾਰ ਕੇ ਜਾਣ ਕਿੱਥੇ? ਉਹ ਇੱਧਰਲੇ ਖੇਤ ਚੋਂ ਇੱਧਰਲੇ ਖੇਤ 'ਚ ਨਹੀਂ ਆ ਸਕਦੇ ਕਿਉਂਕਿ ਇਹ ਕਿਸੇ ਹੋਰ ਦਾ, ਉਹ ਇੱਧਰਲੀ ਵੱਟ ਤੋਂ ਇੱਧਰ ਨਹੀਂ ਜਾ ਸਕਦੇ ਕਿਉਂਕਿ ਵੱਟ ਕਿਸੇ ਹੋਰ ਦੀ ਆ। ਤੁਹਾਡੀਆਂ ਤਾਂ ਵੱਟਾਂ, ਤੁਹਾਡੀਆਂ ਤਾਂ ਖੇਤ ਕੋਈ ਹੈ ਹੀ ਨਹੀਂ, ਤੁਹਾਡਾ ਤਾਂ ਸਾਰਾ ਸੰਸਾਰ ਆਪਣਾ। ਇੱਧਰੋਂ ਗਏ ਇੱਧਰ ਆ ਗਏ, ਇੱਧਰੋਂ ਗਏ ਇੱਧਰ ਆ ਗਏ, ਇੱਧਰੋਂ ਗਏ ਇੱਧਰ ਆ ਗਏ। ਸੋ ਡੱਲੇਵਾਲ ਨੂੰ ਗਾਲਾਂ ਕੱਢਣ ਦੀ ਥਾਂ ਦੇ ਉੱਤੇ, ਡੱਲੇਵਾਲ ਦੇ ਉੱਤੇ ਸ਼ੱਕ ਪੈਦਾ ਕਰਨ ਦੀ ਥਾਂ ਤੇ, ਡੱਲੇਵਾਲ ਦੇ ਉੱਤੇ ਟਿੱਪਣੀਆਂ ਕਰਨ ਦੀ ਥਾਂ ਦੇ ਉੱਤੇ, ਹਾਲਾਂਕਿ ਮੈਂ ਇਹ ਗੱਲ ਮੰਨਦਾ ਵੀ 100% ਸ਼ੁੱਧਤਾ ਸ਼ਾਇਦ ਉਹਨਾਂ ਦੇ ਵਿੱਚ ਵੀ ਨਾ ਹੋਵੇ, ਸ਼ਾਇਦ ਹੋ ਸਕਦਾ ਵਿੱਚੇ ਕੋਈ ਲੁਕੀ ਹੋਈ ਗੱਲ ਵੀ ਹੋਵੇ, ਪਰ ਆਪਾਂ ਕਿੰਨੇ ਕੁ ਨਸ਼ਰ ਆ, ਆਪਾਂ ਕਰਦੇ ਕੀ ਆ? ਇਹ ਗੱਲ ਸੱਚੀ ਆ ਕਿ ਜੋ ਪਹਿਲਾਂ ਜਲੌ ਸੀ, ਜੋ ਅੰਦੋਲਨ ਦੇ ਵਿੱਚ ਪਹਿਲਾਂ ਜਲਵਾ ਸੀ, ਉਹ ਅੱਜ ਨਹੀਂ ਆ। ਪਰ ਕਿਸਾਨ ਜਥੇਬੰਦੀਆਂ ਦਾ ਇਕੱਠਾ ਹੋਣਾ ਸਮੇਂ ਦੀ ਬਹੁਤ ਵੱਡੀ ਲੋੜ ਆ ਤੇ ਲੋਕਾਂ ਦਾ ਸਾਥ ਦੇਣਾ ਸਮੇਂ ਦੀ ਬਹੁਤ ਵੱਡੀ ਲੋੜ ਆ। ਅੱਜ ਪੰਜਾਬ ਦੀਆਂ ਕਈ ਸਿਆਸੀ ਪਾਰਟੀਆਂ ਗੱਲ ਕਹਿਣਗੀਆਂ ਵੀ ਕਿਸਾਨਾਂ ਦੇ ਧਰਨੇ ਦੇ ਉੱਤੇ ਬੈਠਣ ਦੇ ਬਾਵਜੂਦ ਸਾਡੀ ਵੋਟ ਫੀਸਦੀ ਦੇ ਵਿੱਚ ਵਾਧਾ ਹੋਇਆ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਜਦੋਂ ਉਹ ਤੁਹਾਨੂੰ ਵੋਟ ਫੀਸਦੀ ਦੇ ਤੌਰ ਤੇ ਜਾਣਦੇ ਆ ਤੇ ਫਿਰ ਤੁਸੀਂ ਕਰਦੇ ਕੀ ਆ? ਡੱਲੇਵਾਲ ਤੁਹਾਨੂੰ ਭੈੜਾ ਲੱਗਦਾ, ਉਧਰ ਤੁਹਾਨੂੰ ਲੱਖਾ ਸਿਧਾਣਾ ਵੀ ਭੈੜਾ ਲੱਗਦਾ। ਲੱਖਾ ਸਿਧਾਣਾ ਨੇ ਗੱਲ ਕਹੀ ਸੀ ਕਿ ਭਾਈ 3 ਤਰੀਕ ਨੂੰ ਆਜੋ ਇਕੱਠੇ ਹੋ ਕੇ ਹੰਬਲਾ ਮਾਰਦੇ ਆਪਾਂ, ਬੰਨ ਮਾਰ ਗਏ ਇੱਥੇ ਬੁੱਢੇ ਦਰਿਆ ਦੇ ਉੱਤੇ, ਬੁੱਢੇ ਨਾਲੇ ਦੇ ਉੱਤੇ, ਤੇ ਉੱਥੇ ਪੁਲਿਸ ਦਾ ਪਹਿਰਾ ਬੜਾ ਤਕੜਾ ਲੱਗਾ ਸੀ ਤੇ ਕਹਿੰਦੇ ਵੀ ਕਈ ਜਣਿਆਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ। ਲੱਖਾ ਸਿਧਾਣਾ ਨੇ ਇਹ ਗੱਲ ਕਹੀ ਹੈ ਕਿ ਭਾਈ ਸਾਡਾ ਕਸੂਰ ਕੀ ਆ, ਮੈਂ ਇਕੱਲੇ ਨੇ ਪਾਣੀ ਤਾਂ ਨਹੀਂ ਪੀਣਾ, ਮੈਂ ਬੁੱਢੇ ਦਰਿਆ ਦੇ ਕੋਲੇ ਨਹੀਂ ਰਹਿੰਦਾ। ਤੁਹਾਨੂੰ ਲੱਖੇ ਤੇ ਵੀ ਸ਼ੱਕ ਵੀ ਭਾਈ ਇਹਨੂੰ ਹੁਣ ਕਿਉਂ ਚੇਤਾ ਆਇਆ, ਤੁਹਾਨੂੰ ਡੱਲੇਵਾਲ ਤੇ ਵੀ ਸ਼ੱਕ ਵੀ ਤੁਹਾਨੂੰ ਹੁਣ ਕਿਉਂ ਚੇਤਾ ਆਇਆ। ਤੁਹਾਨੂੰ ਚੇਤੇ ਕੀ ਰਹਿੰਦਾ? ਕੁੱਲੜ ਪੀਜ਼ਾ। ਆਪਾਂ ਨੂੰ ਚੇਤੇ ਤਾਂ ਇਹ ਰਹਿੰਦਾ ਨਾ ਵੀ ਭਾਈ ਉਹਦਾ ਤਲਾਕ ਹੋ ਗਿਆ ਹੋਊਗਾ, ਇਹਦੇ ਬਾਰੇ ਐਂ ਹੋ ਗਿਆ ਹੋਊਗਾ, ਇਹਨੇ ਇੰਸਟਾਗ੍ਰਾਮ ਤੋਂ ਅਨਫੋਲੋ ਇਹਨੂੰ ਕਰਤਾ, ਇਹਦਾ ਗਾਣਾ ਆ ਗਿਆ, ਇਹਨੇ ਆਹ ਕਰਤਾ। ਮੁੱਦੇ ਦੀ ਗੱਲ ਵੀ ਕਰਿਆ ਕਰਿਆ ਕਰਗੇ। ਆਪਾਂ ਸ਼ੱਕੀ ਤੇ ਸਣਕੀ ਹੀ ਇੰਨੇ ਬਣ ਗਏ ਆ ਤੇ ਸਾਨੂੰ ਕੋਈ ਅਤੀਤ ਦੇ ਬਾਰੇ, ਵਰਤਮਾਨ ਦੇ ਬਾਰੇ ਜਾਣਕਾਰੀ ਨਹੀਂ ਹੁੰਦੀ। ਮੇਰੀ ਇੱਕ ਬੇਨਤੀ ਆ, ਪੰਜਾਬ ਦੀਆਂ ਖੇਤੀ ਨੀਤੀਆਂ ਦੇ ਬਾਰੇ ਜਾਂ ਕੇਂਦਰ ਦੀਆਂ ਖੇਤੀ ਨੀਤੀਆਂ ਦੇ ਬਾਰੇ ਕਿੰਨੇ ਲੋਕਾਂ ਨੇ ਅੱਜ ਤੱਕ ਕਿਤਾਬਾਂ ਪੜ੍ਹੀਆਂ? ਕਿੰਨੇ ਲੋਕ ਜਿਹੜੀ ਕਿਤਾਬ ਆ ਜਿਹੜੀ ਮਹੀਨੇ ਦੇ ਵਿੱਚ ਇੱਕ ਪੜ੍ਹਦੇ ਆ? ਕਿੰਨੇ ਲੋਕ 6 ਮਹੀਨਿਆਂ ਦੇ ਵਿੱਚ ਇੱਕ ਪੜ੍ਹਦੇ ਤੇ ਕਿੰਨੇ ਹਫ਼ਤੇ ਦੇ ਵਿੱਚ ਇੱਕ ਪੜ੍ਹਦੇ? ਕਿਉਂਕਿ ਪੜ੍ਹੇ ਤੋਂ ਬਾਅਦ ਹੀ ਗਿਆਨ ਆਉਣਾ ਨਾ। ਇਹ ਤਾਂ ਹੈ ਨਹੀਂ ਵੀ 10 ਪੋਸਟਾਂ ਆਪਾਂ ਇੱਧਰ ਦੇਖੀਆਂ ਵੀ ਭਾਈ ਕਿਸਾਨ ਮੈਨੂੰ ਇਉਂ ਜਿਹੇ ਲੱਗਦੇ ਆ, ਤੇ 11ਵੀਂ ਆਪ ਲਿਖਤੀ ਆਪਾਂ ਕਹਾਂਗੇ ਹੁਣ ਐਂ ਹੀ ਲੱਗਦੇ ਆ। ਇਹ ਤਾਂ ਗੱਲ ਹੈ ਨਹੀਂ। ਡੱਲੇਵਾਲ ਹੋਰਾਂ ਦੇ ਉੱਤੇ ਜਾਂ ਜਿਹੜੇ ਵੀ ਲੋਕ ਸੰਘਰਸ਼ ਕਰਦੇ, ਸ਼ੱਕ ਕਰਨ ਦੀ ਥਾਂ ਦੇ ਉੱਤੇ ਨਾਲ ਤੁਰਿਆ ਕਰਗੇ। ਤੇ ਜੇ ਸਾਨੂੰ ਪਸੰਦ ਹੈ ਹੀ ਨਹੀਂ ਵੀ ਇਹ ਤਾਂ ਬੰਦੇ ਯਾਰ ਐਵੇਂ ਹੀ ਆ, ਇਹ ਤਾਂ ਬਿਲਕੁਲ ਨਿੱਘਰੇ ਹੋਏ ਬੰਦੇ ਆ, ਫਿਰ ਆਪਾਂ ਆਪ ਖੜ੍ਹ ਜਿਆ ਕਰੀਏ ਵੀ ਭਾਈ ਅਸੀਂ ਜਾਂਦੇ ਆ, ਤੁਹਾਨੂੰ ਨਹੀਂ ਕੰਮ ਕਰਨਾ ਆਇਆ, ਅਸੀਂ ਤੁਹਾਨੂੰ ਕੰਮ ਕਰਕੇ ਦਿਖਾਉਂਦੇ ਆ। ਸੋ ਡੱਲੇਵਾਲ ਸਾਹਿਬ ਦੀ ਸਿਹਤ ਚੜ੍ਹਦੀ ਕਲਾ ਦੇ ਵਿੱਚ ਰਵੇ, ਤੰਦਰੁਸਤੀ ਦੇ ਵਿੱਚ ਰਹਿਣ, ਉਹ ਸਾਰੇ ਹੀ ਕਿਸਾਨ ਆਗੂ ਚੜ੍ਹਦੀ ਕਲਾ 'ਚ ਰਹਿਣ, ਸਾਰਾ ਪੰਜਾਬ, ਸਾਰੀ ਦੁਨੀਆ ਚੜ੍ਹਦੀ ਕਲਾ 'ਚ ਰਵੇ। ਆਪਾਂ ਸ਼ੁਕਰਾਨਾ ਕਰਨਾ ਵੀ ਸਿੱਖਿਆ ਕਰੀਏ। ਆਪਾਂ ਸ਼ੁਕਰਾਨੇ ਦੀ ਥਾਂ ਦੇ ਉੱਤੇ ਸ਼ੱਕ ਦੇ ਪੱਟੇ ਪਏ ਆ। ਜਦੋਂ ਤੱਕ ਕਿਸਾਨ ਜਾ ਕੇ ਟੋਲ ਪਲਾਜ਼ੇ ਬੰਦ ਕਰਦੇ ਆ, ਸ਼ੂੰ ਕਰਕੇ ਗੱਡੀ ਲੈ ਕੇ ਨਿਕਲ ਜਾਂਦੇ ਆ, ਕਹਿੰਦੇ ਮਜ਼ਾ ਆ ਗਿਆ ਯਾਰ, 200 ਰੁਪਈਆ ਬਚ ਗਿਆ, 150 ਰੁਪਈਆ ਬਚ ਗਿਆ। ਤੇ ਜਿਨ੍ਹਾਂ ਦੇ ਕਰਕੇ ਉਹ ਬੰਦ ਹੋਇਆ ਉਹਨਾਂ ਨੂੰ ਆਪਾਂ ਗਾਲਾਂ ਕੱਢੀ ਜਾਂਦੇ ਆ। ਆਪਣਾ ਕੋਈ ਸਟੈਂਡ ਨਹੀਂ ਗਾ ਅਸਲ ਦੇ ਵਿੱਚ। ਇਹ ਗੱਲ ਸੱਚੀ ਹੈ ਕਿ ਭਾਈ ਵਾਰ-ਵਾਰ ਜਿਹੜੇ ਉਹ ਧਰਨੇ ਲਾਉਣ ਦੇ ਕਰਕੇ ਕਿਸਾਨਾਂ ਦੇ ਉੱਤੇ ਵੀ ਸਵਾਲ ਖੜ੍ਹਾ ਹੋਇਆ, ਪਰ ਕਿਸਾਨ ਆਗੂਆਂ ਦਾ ਤਰਕ ਇਹ, ਮੇਰੀ ਕੱਲ੍ਹ ਗੱਲ ਹੋਈ ਹੈ ਕਿਸਾਨ ਆਗੂ ਨਾਲ, ਉਹ ਕਹਿੰਦਾ ਬਾਈ ਜੀ ਸਾਨੂੰ ਤਾਂ ਸੜਕਾਂ ਦੇ ਵਿੱਚ ਬੈਠਿਆਂ ਨੂੰ ਕੋਈ ਨਹੀਂ ਪੁੱਛਦਾ, ਤੇ ਜੇ ਅਸੀਂ ਸਾਈਡ ਤੇ ਬੈਠੇ ਹੋਗੇ ਤਾਂ ਫਿਰ ਸਾਨੂੰ ਕਿਹਨੇ ਪੁੱਛਣਾ? ਅਸੀਂ ਤਾਂ ਮੰਗਾਂ ਮਨਵਾਉਣੀਆਂ, ਸਰਕਾਰ ਦੇ ਹੱਥ ਦੇ ਵਿੱਚ ਚੁਟਕੀ ਦੇ ਵਿੱਚ ਮੰਗਾਂ ਮੰਨੀਆਂ ਜਾ ਸਕਦੀਆਂ, ਪਰ ਨਹੀਂ ਮੰਨਦੇ। ਹੋਰ ਕਮਾਲ ਦੀ ਗੱਲ, ਹਰਿਆਣੇ ਦੀ ਸਰਕਾਰ ਇਹ ਗੱਲ ਕਹਿੰਦੀ ਆ ਵੀ ਜਿਹੜੇ ਕਿਸਾਨ ਇਸ ਵੇਲੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠੇ ਆ, ਉਹ ਪਹਿਲਾਂ ਪ੍ਰਦਰਸ਼ਨ ਕਰਨ ਦਾ ਰਾਈਟ ਲੈ ਕੇ ਆਉਣ, ਲਿਖਤੀ ਤੌਰ ਦੇ ਉੱਤੇ ਆਗਿਆ ਲੈ ਕੇ ਆਉਣ ਵੀ ਦਿੱਲੀ ਦੇ ਵਿੱਚ ਇਸ ਥਾਂ ਤੇ ਬੈਠ ਸਕਦੇ ਆ, ਫਿਰ ਅਸੀਂ ਹਰਿਆਣੇ ਦੇ ਰਾਹ ਨੂੰ ਵਰਤਣ ਦੀ ਆਗਿਆ ਦੇਵਾਂਗੇ ਦਿੱਲੀ ਜਾਣ ਵਾਸਤੇ। ਕਮਾਲ ਨਹੀਂ ਇਹ ਕਿ ਭਾਈ ਜਿਨ੍ਹਾਂ ਦੇ ਖਿਲਾਫ ਪ੍ਰਦਰਸ਼ਨ ਕਰਨਾ ਉਹਨਾਂ ਦੇ ਕੋਲੋਂ ਪਰਮਿਸ਼ਨ ਲੱਗੇ, ਫਿਰ ਅਸੀਂ ਉੱਥੇ ਜਾ ਕੇ ਬਹਿ ਜਾਈਏ, ਤੇ ਫਿਰ ਇਹ ਨਹੀਂ ਪਤਾ ਵੀ ਭਾਈ ਉਹ ਸਾਡੀਆਂ ਮੰਗਾਂ ਨੂੰ ਸਾਲ ਦੇ ਵਿੱਚ ਮੰਨਣਗੇ, 6 ਮਹੀਨਿਆਂ 'ਚ ਮੰਨਣਗੇ ਜਾਂ 3 ਮਹੀਨਿਆਂ ਦੇ ਵਿੱਚ ਮੰਨਣਗੇ। ਤੇ ਜਿਹੜੇ ਬੰਦੇ ਸ਼ੱਕ ਕਰਦੇ ਆ, ਨਾ ਉਹਨਾਂ ਨੇ ਦਿੱਲੀ ਜਾਣਾ, ਨਾ ਉਹਨਾਂ ਨੇ ਖਨੌਰੀ ਜਾਣਾ, ਨਾ ਉਹਨਾਂ ਨੇ ਲੁਧਿਆਣੇ ਜਾਣਾ, ਨਾ ਉਹਨਾਂ ਨੇ ਪਟਿਆਲੇ ਜਾਣਾ, ਨਾ ਜਲੰਧਰ ਜਾਣਾ। ਉਹਨਾਂ ਨੇ ਇਕੱਲਾ ਸ਼ੱਕ ਕਰਨਾ, ਉਹਨਾਂ ਨੇ ਇਕੱਲੇ ਸਵਾਲ ਕਰਨੇ ਆ, ਤੁਹਾਡਾ ਫਰਜ਼ ਨਹੀਂ ਸੀ ਆ ਮੰਨਦਾ, ਤੁਸੀਂ ਇੱਦਾਂ, ਤੁਸੀਂ ਜਾਅਲੀ ਹੋ। ਤੁਹਾਨੂੰ ਨਾ ਕੋਈ ਸਮਾਜ ਸੇਵੀ ਪਸੰਦ, ਨਾ ਕੋਈ ਕਿਸਾਨ ਆਗੂ ਪਸੰਦ, ਨਾ ਕੋਈ ਪੱਤਰਕਾਰ ਪਸੰਦ, ਨਾ ਕੋਈ ਨੇਤਾ ਪਸੰਦ, ਨਾ ਕੋਈ ਵੱਡਾ ਬਿਜ਼ਨਸਮੈਨ ਪਸੰਦ। ਹਰ ਕਿਸੇ ਦੇ ਖਿਲਾਫ ਆ ਤੇ ਤੁਹਾਡੇ ਹੱਕ ਦੇ ਵਿੱਚ ਕੌਣ ਆਊਗਾ? ਆਪਣਾ ਦਾਇਰਾ ਕਿੰਨਾ ਕੁ ਆ, ਆਪਾਂ ਪ੍ਰਭਾਵ ਕਿੱਥੇ ਜੇ ਛੱਡਦੇ ਆ? ਸਵਾਲ ਇਹ ਆ। ਆਜੋ ਆਪਣੀ ਬੌਧਿਕਤਾ ਨੂੰ ਉੱਚਾ ਤੇ ਸੁੱਚਾ ਕਰੀਏ। ਆਜੋ ਆਪਾਂ ਇਸ ਥਾਂ ਦੇ ਉੱਤੇ ਜਿਹੜੀ ਸਾਡੀ ਜ਼ਿਹਨੀਅਤ ਬਣ ਗਈ ਹੈ ਵੀ ਆਪਾਂ ਜੜ੍ਹਾਂ ਹੀ ਵੱਢਣੀਆਂ, ਆਪਾਂ ਕਿਸੇ ਦੇ ਕਿਸੇ ਖਿਲਾਫ ਹੀ ਬੋਲਣਾ, ਆਪਾਂ ਇਹਨਾਂ ਗੱਲਾਂ ਤੋਂ ਨਿੱਜੀ ਤੌਰ ਦੇ ਉੱਤੇ ਉੱਤੇ ਉੱਠ ਗਏ, ਜਿਹੜੇ ਕਿ ਅਸੀਂ ਉੱਠ ਨਹੀਂ ਰਹੇ। ਸੋ ਅਸੀਂ ਡੱਲੇਵਾਲ ਸਾਹਿਬ ਦੀ ਚੰਗੀ ਸਿਹਤ ਦੀ ਕਾਮਨਾ ਕਰਦੇ ਹਾਂ, ਉਹ ਬਿਲਕੁਲ ਜ਼ਿੰਦਾਬਾਦ ਰਹਿਣ, ਉਹ ਚੜ੍ਹਦੀ ਕਲਾ ਦੇ ਵਿੱਚ ਰਹਿਣ, ਕਿਸਾਨ ਜਿੱਤ ਜਾਣ ਤੇ ਪ੍ਰੈਕਟੀਕਲ ਤੌਰ ਦੇ ਉੱਤੇ ਜਿੱਤਣ। ਇਹ ਨਹੀਂ ਵੀ ਭਾਈ ਲਿਖਤੀ ਤੌਰ ਤੇ ਦੇਤਾ, ਤੁਸੀਂ ਘਰਾਂ ਨੂੰ ਜਾਓ, ਬਾਅਦ ਦੇ ਵਿੱਚ ਫੇਰ ਮੁੱਕਰ ਗਏ। ਸਰਕਾਰਾਂ ਦੇ ਲਈ ਸਿਰਫ ਵੋਟਾਂ ਜ਼ਰੂਰੀ ਹੁੰਦੀਆਂ, ਉਹਨਾਂ ਨੂੰ ਜਵਾਨ, ਕਿਸਾਨ, ਬੁੱਢੇ, ਬੱਚੇ ਦੇ ਨਾਲ ਕੋਈ ਤਅੱਲਕ ਨਹੀਂ ਹੁੰਦਾ। ਉਹਨਾਂ ਨੇ ਸੀਟ ਕੱਢਣੀ ਆ ਤੇ ਉਹ ਆਪਦੇ ਘਰੇ, ਤੁਸੀਂ ਆਪਦੇ ਘਰੇ, ਤੁਸੀਂ ਵਿਰਵਰ ਕਰੋ, ਟੌਰ ਦੇ ਨਾਲ ਰਹਿੰਦੇ ਆ, ਗੱਲ ਸਿਰਫ ਇੰਨੀ ਆ। ਸੋ ਆਪਾਂ ਇਸ ਗੱਲ ਦੀ ਸਾਰਥਕਤਾ ਨੂੰ ਸਮਝ ਗਏ, ਕਿਉਂਕਿ ਅਸੀਂ ਪੰਜਾਬੀਆਂ ਨੇ ਕਦੇ ਸਮਝਿਆ ਹੀ ਨਹੀਂ, ਇਸ ਕਰਕੇ ਅਸੀਂ ਪਿੱਛੇ ਬਹੁਤ ਆ। ਮੇਰੀ ਇੱਕ ਵਾਰੀ ਇੱਕ ਨੇਤਾ ਨਾਲ ਗੱਲ ਹੋਈ, ਮੈਂ ਕਿਹਾ ਵੀ ਯਾਰ ਇਸ ਵੇਲੇ ਕਿਸਾਨ ਬੜੀ ਇਕਜੁੱਟਤਾ ਦੇ ਵਿੱਚ ਆ, ਕਹਿੰਦਾ ਬਾਈ ਜੀ ਕੋਈ ਫਰਕ ਨਹੀਂ ਪੈਂਦਾ। ਮੈਂ ਕਿਹਾ ਕੀ? ਕਹਿੰਦਾ ਜਾਂਦੇ ਹੈਗੇ ਜੀ ਇੱਥੇ ਪੰਜਾਬ ਦੇ ਲੋਕ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵੀ ਭਾਈ ਅਸੀਂ ਆਹ ਮਸਲਾ ਹੱਲ ਕਰਵਾਉਣ ਚੱਲੇ ਆ, ਅਗਲੇ ਦਿਨ ਜੇਕਰ ਮੁੜਨਾ ਹੋਵੇ ਤਾਂ 10 ਧੜੇ ਬਣੇ ਹੁੰਦੇ ਆ, 200 ਬੰਦਾ ਇਹਨੂੰ ਜਾਂਦਾ ਹੁੰਦਾ, ਇੱਧਰਲੇ ਇੱਧਰਲੇ ਨੂੰ ਗਾਲਾਂ ਕੱਢੀ ਜਾਂਦੇ ਹੁੰਦੇ ਆ। ਪੰਜਾਬੀਆਂ ਨੂੰ ਏਕੇ ਦੇ ਵਿੱਚ ਰਹਿਣ ਦੀ ਲੋੜ ਆ ਜੇਕਰ ਅਸੀਂ ਮਸਲੇ ਹੱਲ ਕਰਵਾਉਣੇ ਤਾਂ।